ਸੁਖਪਾਲ ਖਹਿਰਾ, ਮੈਨੂੰ ਉਹਨੇ ਕਿਹਾ ਕਿ ਮੈਂ ਇਲੈਕਸ਼ਨ ਲੜਨੀ ਚਾਹੀਦੀ। ਮੈਂ ਸੁਖਪਾਲ, ਜੇ ਲੜਨੀ ਹੋ ਤੇ ਸੰਗਰੂਰ ਤੋਂ ਲੜੀਂ, ਜਿਸ ਬੰਦੇ ਨੇ ਤੈਨੂੰ ਨਜਾਇਜ਼ ਅੰਦਰ ਕੀਤਾ ਇਸੇ ਵਿਧਾਨ ਸਭਾ ਦੇ ਵਿੱਚ, ਜਿਸ ਵੇਲੇ ਕੀਤਾ ਤੇ ਇਹਨਾਂ ਦਾ ਜਿਹੜਾ ਐਲਓਪੀ ਲੀਡਰ ਕੇ ਪਤਾ ਨਹੀਂ ਕੌਣ ਸੀ ਉਸ ਟਾਈਮ, ਉਹਨਾਂ ਨੇ ਅੰਦਰ ਸਾਡਾ ਸੈਸ਼ਨ ਨਹੀਂ ਸੀ ਚੱਲਣ ਦਿੱਤਾ ਕਿ ਇਹਨੂੰ ਗਲਤ ਅੰਦਰ ਦਿੱਤਾ। ਉਹਦੇ ਬਾਅਦ ਉਹ ਬਣਿਆ ਐਲਓਪੀ ਲੀਡਰ। ਫਿਰ ਭਗਵੰਤ ਮਾਨ ਦੀ ਤੁਸੀਂ ਸਟੇਟਮੈਂਟ ਸੁਣੀ ਹੈ ਨਾ ਉਸ ਟਾਈਮ ਦੀ?
ਬਿਲਕੁਲ।
ਉਹਨੇ ਆਖਿਆ ਕਿ ਇਹਦੇ ਤੇ ਨਜਾਇਜ਼ ਪਰਚਾ ਹੋਇਆ। ਤੇ ਮੈਂ ਕਿਹਾ ਜੇ ਤੂੰ ਸਰਦਾਰ ਸੁਖਜਿੰਦਰ ਸਿੰਘ ਦਾ ਮੁੰਡਾ ਨਾ, ਤੇ ਫੇਰ ਤੇ ਉੱਥੇ ਹੀ ਜਾ। ਮੈਂ ਕਿਹਾ ਜੱਟ ਨੂੰ ਇਹ ਨਹੀਂ ਮੈਦਾਨ ਨਹੀਂ ਛੱਡਣਾ ਚਾਹੀਦਾ, ਉੱਥੇ ਚੱਲ, ਲੋਕ ਫੈਸਲਾ ਕਰਨ। ਤੇ ਮੈਂ ਭਗਵੰਤ ਮਾਨ ਦੇ ਛੱਕੇ ਛੁਡਾ ਦੇ।
ਤੁਸੀਂ ਹੱਲਾਸ਼ੇਰੀ ਦਿੱਤੀ ਖਹਿਰਾ ਨੂੰ?
ਨਹੀਂ, ਸਾਰਿਆਂ ਦਿੱਤੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਬਿਨਾਂ ਮਤਲਬ ਤੋਂ ਕੋਈ ਬੰਦੇ ਨੂੰ ਅੰਦਰ ਦੇ ਦੇਣਾ, ਕੋਈ ਕਰੈਕਟਰ ਅਸੈਸੀਨੇਸ਼ਨ ਕਰਨੀ ਕਿ ਨਸ਼ਾ ਵੇਚਦਾ, ਤੇ ਆਪੇ ਹੀ ਕਹਿੰਦਾ ਉਹ ਨਸ਼ਾ ਨਹੀਂ ਵੇਚਦਾ। ਕੀ ਗੱਲ ਇਹੋ ਹੀ ਨਾ ਕਿ ਉਹਦੇ ਚੀਫ ਮਿਨਿਸਟਰ ਦੇ ਅਗੇਂਸਟ ਬੋਲਦਾ ਸੀ? ਤੇ ਇਹ ਤੇ ਕਮਾਲ ਹੀ ਹੋ ਗਈ।
ਮੇਨ ਗੱਲ ਖਹਿਰਾ ਨੂੰ ਸੰਗਰੂਰ ਤੋਂ ਭੇਜਣ ਦਾ ਕਾਰਨ ਖਹਿਰਾ ਨੂੰ ਜੇਲ੍ਹ ਭੇਜਣਾ ਸੀ ਉਸ ਤੋਂ ਪਹਿਲਾਂ।
ਨਹੀਂ, ਜੇਲ੍ਹ ਭੇਜ ਯਾਰ, ਫਿਰ ਉਹਨੂੰ ਬਦਲਾ ਲੈਣਾ ਚਾਹੀਦਾ ਕਿ ਨਹੀਂ? ਜੇ ਧਾਰਬਾਦ ਦੀ ਗੱਲ ਆ, ਬੰਦੇ ਨੂੰ ਆਪਣੇ ਕਰੈਕਟਰ ਤੇ ਖੜਾ ਹੋਣਾ ਚਾਹੀਦਾ। ਫਿਰ ਤਾਂ ਤਿੰਨ ਚਾਰ ਜਿਹੜੇ ਦੌੜਿਆ ਉਦਾਂ ਦਾ ਮੁਜੀ ਬਣ ਜਾਂਦਾ ਹੈ। ਟਿਕਟ ਤੇ ਕਿਤੇ ਵੀ ਮਿਲ ਜੂ, ਨਾ ਵੀ ਲੜੇ ਐਮਪੀ ਪਾਰਲੀਮੈਂਟ, ਤੇ ਕਿਹੜੀ ਗੱਲ ਸੀ? ਉੱਥੇ ਗਿਆ ਤੇ ਹੈਗਾ ਨਾ ਕਿ ਆ ਜਾ ਬੋਲੇ। ਹੁਣ ਸਟੇਜਾਂ ਤੇ ਇੱਕੋ ਇੱਕੋ ਸਟੇਜ ਤੇ ਜੇ ਮਜ਼ਾ ਤਾਂ ਵਾ, ਜਿਹੜਾ ਕਹਿੰਦਾ ਮੈਂ ਮਾਸਟਰ ਮਹਿੰਦਰ ਦਾ ਮੁੰਡਾ ਤੇ ਉਹ ਵੀ ਸੁਖਜਿੰਦਰ ਸਿੰਘ ਦਾ ਮੁੰਡਾ, ਦੋਵੇਂ ਖਲੋ ਜਾਣ ਉੱਥੇ ਜਾ ਕੇ, ਫਿਰ ਜਵਾਬ ਦੇਣ ਇੱਕ ਦੂਜੇ ਦਾ, ਦੱਸੇ ਕਿ ਨਸ਼ਾ ਵੇਚਦਾ, ਕਹਿੰਦਾ ਮੈਂ ਇਮਾਨਦਾਰਾਂ ਦੀ ਸਰਕਾਰ ਆ, ਤੇ ਕੀ ਗੱਲ ਬਾਕੀ ਬੇਈਮਾਨ ਨੇ? ਅਸੀਂ ਆਪਣੀ ਲੈਗੇਸੀ ਲੈ ਕੇ ਚੱਲ ਰਹੇ ਹਾਂ, ਇੱਦਾਂ ਨਹੀਂ ਯਾਰ, ਕਮਾਲ ਹੋ ਗਈ ਆ। ਤੂੰ ਕੱਲਾ ਇਮਾਨਦਾਰ ਰਹਿ ਗਿਆ ਤੇ ਬਾਕੀ ਬੇਈਮਾਨ ਨੇ। ਇਹ ਤੇ ਜਦੋਂ ਕਦੀ ਦਾਦੇ ਦੀਆਂ ਕਦੀ ਪੋਤੇ ਦੀਆਂ ਚੀਕਾਂ ਕਢਵਾ ਦਾਂਗੇ, ਫਿਰ ਦੱਸਾਂਗੇ ਕੌਣ ਇਮਾਨਦਾਰ ਆ। ਕਿਹੜੀ ਇਮਾਨਦਾਰੀ ਦੀਆਂ ਗੱਲਾਂ ਕਰਦੇ ਨੇ?
ਤੁਹਾਡੀ ਵਰਕਿੰਗ ਦੀ ਮੈਂ ਜੇ ਗੱਲ ਕਰਾਂ, ਰਾਜਸਥਾਨ ਦੇ ਤੁਸੀਂ ਇੰਚਾਰਜ ਹੋ। ਪਿਛਲੀ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਰਾਜਸਥਾਨ ਦੇ ਵਿੱਚ 25-0 ਹੋ ਗਿਆ ਸੀ, ਸਾਰੀਆਂ ਸੀਟਾਂ ਬੀਜੇਪੀ ਕੋਲ ਚੱਲ ਗਈਆਂ ਸੀ।
ਆਰ ਕੀ ਰਟੌਲ ਸਾਹਿਬ, ਐਤਕੀਂ ਇਹ ਨਹੀਂ ਹੋਣ ਦਿੰਦਾ।
ਇਸ ਵਾਰ ਤਾਂ ਨਹੀਂ ਹੋਊਗਾ 25-0?
ਮੈਂ ਤੁਹਾਡੀ ਗੱਲ ਤੋਂ ਪਹਿਲਾਂ ਹੀ ਕਹਿ ਦਿੱਤਾ, ਮੈਂ ਇਸ ਵਾਰ ਨਹੀਂ ਹੋਣ ਦਿੰਦਾ। ਵੇਖੋ, ਇਸ ਵਾਰੀ ਵਧੀਆ ਵਿਨੇਬਿਲਿਟੀ ਦੇਖ ਕੇ ਕੈਂਡੀਡੇਟ ਕੀਤੇ ਨੇ, ਕੋਈ ਗਰੁੱਪਿਜ਼ਮ ਨਹੀਂ ਵੇਖੀ ਕਿ ਨਾ ਹੀ ਟਿਕਟ ਸੁੱਟੀ ਆ। ਜਿਹੜਾ ਲੀਡਰ ਨਹੀਂ ਮੰਨਿਆ, ਉਹਨੂੰ ਜਾ ਕੇ ਕਿਹਾ ਕਿ ਤੈਨੂੰ ਕਾਂਗਰਸ ਨੇ ਬਹੁਤ ਕੁਝ ਦਿੱਤਾ, ਤੈਨੂੰ ਹੁਣ ਕਾਂਗਰਸ ਨੂੰ ਤੇਰੀ ਜ਼ਰੂਰਤ ਹੈ, ਇਲੈਕਸ਼ਨ ਲੜ। ਠੀਕ ਹੈ, ਉਹਨਾਂ ਲੜੀ ਔਰ ਬੜੇ ਡਟ ਕੇ ਲੜੀ ਇਲੈਕਸ਼ਨ। ਔਰ ਉੱਥੇ ਵੇਖੋ ਤੁਸੀਂ ਰਿਜ਼ਲਟ ਹੈਰਾਨੀਜਨਕ ਆਉਣਗੇ। ਪ੍ਰਧਾਨ ਮੰਤਰੀ ਨੂੰ ਮੇਰੇ ਖਿਆਲ ਇੱਕ ਇੱਕ ਹਲਕੇ 'ਚ ਤਿੰਨ ਤਿੰਨ ਵਾਰੀ ਜਾਇਆ ਪ੍ਰਧਾਨ ਮੰਤਰੀ ਇਹਨਾਂ ਰਾਜਸਥਾਨ 'ਚ। ਹਾਂ, ਨਿੱਕੇ ਨਿੱਕੇ ਸਭਾਵਾਂ ਕਰਦੇ ਆ, ਫੇਲ ਹੋ ਗਈਆਂ ਅਸੀਂ ਤਾਂ ਉੱਥੇ ਜਿਹਨੇ ਜਿਹਨੇ ਰਾਹੁਲ ਗਾਂਧੀ ਨੂੰ ਕੱਢਿਆ, ਸਪੀਕਰ ਨੇ, ਓਮ ਬਿਰਲਾ ਨੇ, ਉਹਨੂੰ ਪਸੀਨੇ ਲਿਆ ਦਿੱਤੇ ਨੇ ਅਸੀਂ ਕਿ ਇਹੋ ਇਹੋ ਜਿਹੀਆਂ ਉੱਥੇ ਮੀਟਿੰਗਸ ਕੀਤੀਆਂ ਨੇ ਤੇ ਰਾਹੁਲ ਗਾਂਧੀ ਇੱਕ ਵਾਰ ਹੀ ਨਹੀਂ ਗਿਆ।
ਬੀਜੇਪੀ ਦੀਆਂ।
ਉਹਨੂੰ ਕਹਿੰਦਾ ਮੇਰੇ ਵਰਕਰ ਜੋ ਹੈ, ਮੇਰੇ ਸ਼ੇਰ ਜੋ ਹੈ, ਉਹ ਇਲੈਕਸ਼ਨ ਲੜेंगे।
ਤੁਸੀਂ ਲੜੇ ਫਿਰ ਪੂਰਾ ਡਟ ਕੇ ਉੱਥੇ?
ਅਸੀਂ ਲੜੇ ਆ। ਉਹਦੇ ਕਾਗਜ਼ ਜਦੋਂ ਕਰਾਉਣ ਗਏ ਆ, 30,000 ਤੋਂ ਉੱਤੇ ਪਬਲਿਕ ਇਕੱਠੀ ਹੋਈ ਸੀ। ਤੇ ਜਦੋਂ ਉਹਨੇ ਹੁਣ ਰੋਡ ਸ਼ੋਅ ਕੀਤਾ ਤੇ ਇਹਨੂੰ ਬੀਜੇਪੀ ਨੇ ਰੋਡ ਸ਼ੋਅ ਕੈਂਸਲ ਕਰਨਾ ਪਿਆ ਕਿ ਐਡਾ ਵੱਡਾ ਨਹੀਂ ਕਰ ਸਕਦੇ। ਕਿਉਂਕਿ ਉੱਥੇ ਤੁਸੀਂ ਦੇਖੋ ਜੋਧਪੁਰ ਦੇ ਵਿੱਚ ਗਜਿੰਦਰ ਸਿੰਘ ਪਸੀਨੇ ਲਿਆਂਦੇ ਨੇ। ਇਹੋ ਜਿਹੀ ਕੋਈ ਗੱਲ ਨਹੀਂ, ਉੱਥੇ ਮੁਕਾਬਲਾ ਕਰਾਂਗੇ, ਟਿਕਾ ਕੇ ਕੀਤਾ ਪ੍ਰਧਾਨ ਮੰਤਰੀ ਵਾਂਗੂ। ਯਾਰ, ਪ੍ਰਧਾਨ ਮੰਤਰੀ ਨੇ ਲੈਵਲ ਹੀ ਛੱਡ ਦਿੱਤਾ, ਜਿੱਦਾਂ ਮੁੱਖ ਮੰਤਰੀ ਆਪਣਾ ਪੰਜਾਬ ਦਾ ਲੈਵਲ ਛੱਡ ਗਿਆ ਕਿ ਅਸੈਂਬਲੀ ਦੇ ਵਿੱਚ ਜਿੱਦਾਂ ਬੋਲਦਾ ਸੀ ਤੇ ਉੱਠ ਕੇ ਤੇ ਵੈਲ ਚ ਆ ਗਿਆ। ਕਦੀ ਯਾਰ ਇਹ ਵੀ ਵੇਖਿਆ ਕਿ ਚੀਫ ਮਿਨਿਸਟਰ ਉੱਠ ਕੇ ਰਨਿੰਗ ਕਮੈਂਟਰੀ ਕਰਦਾ ਹੋਵੇ? ਕਮਾਲ ਹੀ ਹੋ ਗਈ।
ਸਪੀਕਰ ਨੂੰ ਕਹਿਣਾ ਪੈਂਦਾ।
ਔਰ ਨਾਲੇ ਕਰੀ ਜਾਏ ਸਪੀਕਰ। ਯਾਰ, ਪਹਿਲੀ ਵਾਰ ਵੇਖਿਆ ਸਪੀਕਰ ਚੀਫ ਮਿਨਿਸਟਰ ਦੇ ਆਰਡਰ ਸੁਣਦਾ, ਕਹਿੰਦਾ ਬੰਦ ਕਰੋ ਇਹਨਾਂ ਨੂੰ, ਬੰਦ ਕਰੋ ਇਹਨਾਂ ਨੂੰ, ਬਾਹਰ ਕੱਢੋ ਇਹਨਾਂ ਨੂੰ, ਬਾਹਰ ਕੱਢੋ। ਕਮਾਲ ਹੋ ਗਈ ਵੀ ਅੱਗੇ ਮੁਲਜ਼ਮ ਬੈਠੇ ਨੇ ਤੇ ਉੱਥੇ ਹੁਣ ਇੱਕ ਇੱਕ ਨੇ ਪਾਸਵਰਡ ਦਿੱਤੇ ਇਹਨਾਂ ਦੇ, 6 7 ਨੇ ਐਮਪੀ। ਕਿੱਥੇ ਗਿਆ ਰਾਘਵ ਚੱਢਾ, ਜਿਹਨੂੰ 50 ਸੈਕਟਰ ਵਾਲੀ ਕੋਠੀ ਦਿੱਤੀ ਆ ਏਡੀ ਵੱਡੀ? ਕਿਹਦੇ ਕੋਲ ਕਿਰਾਇਆ ਵਸੂਲਣਾ ਚਾਹੀਦਾ ਕਿ ਨਹੀਂ? ਬਿਨਾਂ ਮਤਲਬ ਤੋਂ ਉੱਥੇ ਉਹਨੂੰ ਉੱਲੀ ਲੱਗ ਰਹੀ ਆ, ਸਿਉਂਕ ਲੱਗ ਰਹੀ ਆ। ਕਿੱਥੇ ਗਿਆ? ਕਿਉਂ ਨਹੀਂ ਬੋਲਦਾ ਕੇਜਰੀਵਾਲ ਦੇ ਫੇਵਰ 'ਚ? ਕਿਉਂ ਨਹੀਂ ਪਿਤਾ ਜੀ ਬਾਰੇ ਗੱਲ ਕਰਦਾ?
ਅੱਛਾ, ਮੈਂ
ਡੈਡੀ ਕਹਿੰਦਾ ਸੀ ਨਾ। ਤੇ 6 ਐਮਪੀ ਇੱਥੇ ਬੈਠੇ ਨੇ, ਕਿਉਂ ਨਹੀਂ ਬੋਲਦਾ?
ਅੱਛਾ, ਰਾਜਸਥਾਨ ਦੀ ਮੈਂ ਗੱਲ ਕਰ ਰਿਹਾ ਸੀ, ਪਹਿਲਾ ਫੇਸ ਕਿਵੇਂ ਰਿਹਾ ਤੁਹਾਡਾ? ਕਿਉਂਕਿ ਜਿਵੇਂ ਬੀਜੇਪੀ 400 ਪਾਰ,
ਪਹਿਲਾਂ ਵੀ ਰਿਹਾ ਤੇ ਅੱਜ ਅੱਜ ਵੀ ਟਿਕਾ ਕੇ ਰਹੇਗਾ।
ਦੂਜਾ ਫੇਸ ਵੀ ਟਿਕਾ ਕੇ।
ਉਹ ਮੈਂ ਅਜੇ ਮੈਂ ਹੁਣੇ ਦੱਸਿਆ, ਤੁਹਾਡੇ ਸਾਹਮਣੇ ਨਹੀਂ ਕਾਲ ਆਉਣ ਦੀ ਹੁਣੇ ਕਿ ਅਸੀਂ ਜਿੱਤਾਂਗੇ ਜੀ। ਟੌਂਗ ਸਵਾਈ ਮਾਧੋਪੁਰ ਦੀ ਸੀ ਕਾਲ ਉੱਥੋਂ ਐਮਐਲਏ ਦੀ, ਉਹਦਾ ਮੈਨੂੰ ਕਾਲ ਨਹੀਂ ਤੇ ਬੰਦੇ ਦੇ ਪੱਲੇ ਨਾ ਨਾ ਹੋਵੇ ਤੇ ਐਮਐਲਏ ਡਰਦਾ ਟੈਲੀਫੋਨ ਨਹੀਂ ਕਰਦਾ ਕਿ ਮੇਰਾ ਮਾੜਾ ਇਲਾਕਾ ਚੱਲਣ ਦਿਆ ਤੇ ਹੋਰ ਪ੍ਰਭਾਰੀ ਅੱਗੇ ਡੰਡਾ ਲੈ ਕੇ ਮੈਨੂੰ ਪਏਗਾ।
ਜੀ।
ਮੈਂ ਤੇ ਇਸੇ ਕਰਕੇ ਕੋਟਾ ਦਾ ਨਾਂ ਲਿਆ, ਇਸੇ ਕਰਕੇ ਜੋਧਪੁਰ ਦਾ ਨਾਂ ਲਿਆ, ਇਸੇ ਕਰਕੇ ਮੈਂ ਉਹ ਜਿਹੜੇ ਹੈਗਾ ਜਲੌਰ ਉਹਦਾ ਕਹਿਣਾ, ਇਸੇ ਕਰਕੇ ਮੈਂ ਕਹਿਣਾ ਕਿ ਦੂਸਰੀ ਆ ਚਿਤੌੜਗੜ੍ਹ। ਤੇ ਇਹ ਕਰਕੇ ਤੁਸੀਂ ਵੇਖੋ ਯਾਰ ਕਿ ਬਣਦਾ ਕੀ ਆ। ਬੀਜੇਪੀ ਜੇ ਸਟਰੋਂਗ ਹੁੰਦੀ ਨਾ, ਪ੍ਰਾਈਮ ਮਿਨਿਸਟਰ ਗਲੀ ਗਲੀ ਨਾਲ ਤੁਰਿਆ ਫਿਰਦਾ ਤੇ ਇੰਨੀ ਨਫ਼ਰਤ ਵਾਲੀਆਂ ਭਾਸ਼ਣ ਨਾ ਦਿੰਦਾ। ਪ੍ਰਧਾਨ ਮੰਤਰੀ ਨੂੰ ਕਹਿਣਾ ਚਾਹੀਦਾ ਕਿ ਮੇਰੇ ਦੇਸ਼ ਦੀ ਆਹ ਪਲਟਨ ਹੋਏਗੀ, ਮੇਰਾ ਜਿਹੜਾ ਆਉਣ ਵਾਲਾ ਦੇਸ਼ ਹੋਏਗਾ। ਅੱਜ ਤੱਕ ਪ੍ਰਧਾਨ ਮੰਤਰੀ ਨੇ ਕਦੀ ਦੇਸ਼ ਤੇ ਬੋਲਿਆ? ਸਿਰਫ ਰਾਹੁਲ ਗਾਂਧੀ ਨੂੰ ਗਾਲਾਂ ਕੱਢਣ ਤੋਂ ਸਿਵਾਏ। 400 ਪਾਰ, 400 ਪਾਰ ਛੱਡ ਗਿਆ, ਗਰੰਟੀ ਮੋਦੀ ਦੀ ਆ ਗਈ। ਤੇ ਪਹਿਲੇ ਜਿਹੜੇ ਦੋ ਇਹਨੇ 5-5 ਸਾਲ ਦੇ ਕੀਤੇ ਨੇ, ਉਹ ਕਿੱਥੇ ਗਏ ਨੇ? ਕਿੱਥੇ ਗਈ 2 ਕਰੋੜ ਨੌਕਰੀ? ਕਿੱਥੇ ਗਿਆ ਕਿਸਾਨਾਂ ਦੀ ਡਬਲ ਇਨਕਮ? ਕਿੱਥੇ ਗਿਆ ਜਿਹੜੇ ਤਿੰਨ ਤਿੰਨ ਗਰੰਟੀਆਂ ਦਿੱਤੀਆਂ ਸੀ ਜਾਂ ਤਿੰਨ ਕਾਨੂੰਨ ਵਾਪਸ ਲਊਂਗਾ? ਇਹ ਧੋਖੇਬਾਜ਼ਾਂ ਦੀ ਸਰਕਾਰ ਹੈ।
ਪ੍ਰਧਾਨ ਮੰਤਰੀ ਤੇ ਕਾਂਗਰਸ ਨੂੰ, ਇਲੈਕਸ਼ਨ ਕਮਿਸ਼ਨ ਨੂੰ ਸੋ ਮੋਟੋ ਲੈਣਾ ਚਾਹੀਦਾ ਸੀ ਜੋ ਉੱਥੇ ਭਾਸ਼ਣ ਦਿੱਤਾ ਇਹ ਬਾੜਮੇਰ 'ਚ।
ਜੀ ਅੱਛਾ ਰੰਧਾਵਾ ਸਾਹਿਬ, ਜਿਵੇਂ ਬੀਜੇਪੀ ਵਾਲੇ ਦੇਸ਼ ਦੇ ਵਿੱਚ 400 ਪਾਰ ਦਾ ਦਾਅਵਾ ਕਰਦੇ ਨੇ, 400 ਪਾਰ ਦਾ ਦਾਅਵਾ ਉਹ ਕਰਦੇ ਨੇ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵਾਲੇ ਕਹਿੰਦੇ 13-0 ਕਰ ਦਾਂਗੇ, ਤੇ ਤੁਹਾਡਾ ਜਿਵੇਂ ਤੁਸੀਂ ਰਾਜਸਥਾਨ ਦੇ ਇੰਚਾਰਜ ਹੋ, ਤੁਸੀਂ ਕਿੰਨੀਆਂ ਕਰ ਦੋਗੇ ਰਾਜਸਥਾਨ ਚੋਂ?
ਉਹ ਤਾਂ ਆਪ ਹੀ ਛੱਡ ਗਏ ਨੇ ਯਾਰ। ਉਹਨੂੰ ਮੇਰੀ ਗੱਲ ਸੁਣੋ, ਮੈਂ ਮੇਰੀ ਗੱਲ ਸੁਣੋ, ਮੈਂ ਬੀਜੇਪੀ ਤੋਂ ਅੱਗੇ ਰਹੂੰਗਾ
25 ਚੋਂ ਕਿੰਨੀਆਂ ਲੈ ਜਾਓਗੇ ਰਾਜਸਥਾਨ 'ਚ?
ਬਿਲਕੁਲ। ਸੁਖਪਾਲ ਖਹਿਰਾ, ਮੈਨੂੰ ਉਹਨੇ ਕਿਹਾ ਕਿ ਮੈਂ ਇਲੈਕਸ਼ਨ ਲੜਨੀ ਚਾਹੀਦੀ। ਮੈਂ ਸੁਖਪਾਲ, ਜੇ ਲੜਨੀ ਹੋ ਤੇ ਸੰਗਰੂਰ ਤੋਂ ਲੜੀਂ, ਜਿਸ ਬੰਦੇ ਨੇ ਤੈਨੂੰ ਨਜਾਇਜ਼ ਅੰਦਰ ਕੀਤਾ ਇਸੇ ਵਿਧਾਨ ਸਭਾ ਦੇ ਵਿੱਚ ਜਿਸ ਵੇਲੇ ਕੀਤਾ, ਤੇ ਇਹਨਾਂ ਦਾ ਜਿਹੜਾ ਐਲਓਪੀ ਲੀਡਰ ਕੇ ਪਤਾ ਨਹੀਂ ਕੌਣ ਸੀ ਉਸ ਟਾਈਮ, ਉਹਨਾਂ ਨੇ ਅੰਦਰ ਸਾਡਾ ਸੈਸ਼ਨ ਨਹੀਂ ਸੀ ਚੱਲਣ ਦਿੱਤਾ ਕਿ ਇਹਨੂੰ ਗਲਤ ਅੰਦਰ ਦਿੱਤਾ।
ਹੂੰ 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 ਹੂੰ
ਉਹਦੇ ਬਾਅਦ ਉਹ ਬਣਿਆ ਐਲਓਪੀ ਲੀਡਰ। ਫਿਰ ਭਗਵੰਤ ਮਾਨ ਦੀ ਤੁਸੀਂ ਸਟੇਟਮੈਂਟ ਸੁਣੀ ਹੈ ਨਾ ਉਸ ਟਾਈਮ ਦੀ, ਕਿ ਉਹਨੇ ਆਖਿਆ ਕਿ ਇਹਦੇ ਤੇ ਨਜਾਇਜ਼ ਪਰਚਾ ਹੋਇਆ।
ਬਿਲਕੁਲ ਬਿਲਕੁਲ, ਉਹ ਕਹਿੰਦੇ ਖਹਿਰਾ ਬੇਕਸੂਰ ਆ। ਹੂੰ
ਤੇ ਮੈਂ ਕਿਹਾ ਜੇ ਤੂੰ ਸਰਦਾਰ ਸੁਖਜਿੰਦਰ ਸਿੰਘ ਦਾ ਮੁੰਡਾ ਨਾ ਤੇ ਫੇਰ ਤੇ ਉੱਥੇ ਹੀ ਜਾ।
ਹੂੰ ਹੂੰ
ਮੈਂ ਕਿਹਾ ਜੱਟ ਨੂੰ ਇਹ ਨਹੀਂ ਮੈਦਾਨ ਨਹੀਂ ਛੱਡਣਾ ਚਾਹੀਦਾ, ਉੱਥੇ ਚੱਲ, ਲੋਕ ਫੈਸਲਾ ਕਰਨ। ਤੇ ਮੈਂ ਭਗਵੰਤ ਮਾਨ ਦੇ ਛੱਕੇ ਛੁਡਾ ਦੇ।
ਤੁਸੀਂ ਹੱਲਾਸ਼ੇਰੀ ਦਿੱਤੀ ਖਹਿਰਾ ਨੂੰ?
ਨਹੀਂ, ਸਾਰਿਆਂ ਦਿੱਤੀ।
ਹੂੰ
ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਬਿਨਾਂ ਮਤਲਬ ਤੋਂ ਕੋਈ ਬੰਦੇ ਨੂੰ ਅੰਦਰ ਦੇ ਦੇਣਾ, ਕੋਈ ਕਰੈਕਟਰ ਅਸੈਸੀਨੇਸ਼ਨ ਕਰਨੀ ਕਿ ਨਸ਼ਾ ਵੇਚਦਾ, ਤੇ ਆਪੇ ਹੀ ਕਹਿੰਦਾ ਉਹ ਨਸ਼ਾ ਨਹੀਂ ਵੇਚਦਾ।
ਹੂੰ
ਕੀ ਗੱਲ ਇਹੋ ਹੀ ਨਾ ਕਿ ਉਹਦੇ ਚੀਫ ਮਿਨਿਸਟਰ ਦੇ ਅਗੇਂਸਟ ਬੋਲਦਾ ਸੀ?
ਹੂੰ ਹੂੰ ਮੇਨ ਗੱਲ ਖਹਿਰਾ ਨੂੰ ਸੰਗਰੂਰ ਤੋਂ ਭੇਜਣ ਦਾ ਕਾਰਨ ਖਹਿਰਾ ਨੂੰ ਜੇਲ੍ਹ ਭੇਜਣਾ ਸੀ ਉਸ ਤੋਂ ਪਹਿਲਾਂ।
ਤੇ ਇਹ ਤੇ ਕਮਾਲ ਹੀ ਹੋ ਗਈ ਹੈ। ਨਹੀਂ, ਜੇਲ੍ਹ ਭੇਜ ਯਾਰ, ਫਿਰ ਉਹਨੂੰ ਬਦਲਾ ਲੈਣਾ ਚਾਹੀਦਾ ਕਿ ਨਹੀਂ? ਜੇ ਧਾਰਬਾਦ ਦੀ ਗੱਲ ਆ, ਬੰਦੇ ਨੂੰ ਆਪਣੇ ਕਰੈਕਟਰ ਤੇ ਖੜਾ ਹੋਣਾ ਚਾਹੀਦਾ।
ਹੂੰ ਹੂੰ
ਫਿਰ ਤਾਂ ਤਿੰਨ ਚਾਰ ਜਿਹੜੇ ਦੌੜਿਆ ਉਦਾਂ ਦਾ ਮੁਜੀ ਬਣ ਜਾਂਦਾ ਹੈ।
ਹੂੰ
ਟਿਕਟ ਤੇ ਕਿਤੇ ਵੀ ਮਿਲ ਜੂ, ਨਾ ਵੀ ਲੜੇ ਐਮਪੀ ਪਾਰਲੀਮੈਂਟ, ਤੇ ਕਿਹੜੀ ਗੱਲ ਸੀ?
ਹੂੰ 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 ਹੂੰ
ਉੱਥੇ ਗਿਆ ਤੇ ਹੈਗਾ ਨਾ ਕਿ ਆ ਜਾ, ਬੋਲੇ ਹੁਣ ਸਟੇਜਾਂ ਤੇ ਇੱਕੋ ਇੱਕੋ ਸਟੇਜ ਤੇ ਜੇ ਮਜ਼ਾ ਤਾਂ ਵਾ, ਜਿਹੜਾ ਕਹਿੰਦਾ ਮੈਂ ਮਾਸਟਰ ਮਹਿੰਦਰ ਦਾ ਮੁੰਡਾ ਤੇ ਉਹ ਵੀ ਸੁਖਜਿੰਦਰ ਸਿੰਘ ਦਾ ਮੁੰਡਾ, ਦੋਵੇਂ ਖਲੋ ਜਾਣ
ਹੂੰ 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 ਹੂੰ
ਉੱਥੇ ਜਾ ਕੇ ਫਿਰ ਜਵਾਬ ਦੇਣ ਇੱਕ ਦੂਜੇ ਦਾ, ਦੱਸੇ ਕਿ ਨਸ਼ਾ ਵੇਚਦਾ,
ਹੂੰ ਹੂੰ
ਕਹਿਣਾ ਮੈਂ ਇਮਾਨਦਾਰਾਂ ਦੀ ਸਰਕਾਰ ਆ, ਤੇ ਕੀ ਗੱਲ ਬਾਕੀ ਬੇਈਮਾਨ ਨੇ?
ਹੂੰ ਹੂੰ
ਅਸੀਂ ਆਪਣੀ ਲੈਗੇਸੀ ਲੈ ਕੇ ਚੱਲ ਰਹੇ ਹਾਂ, ਇੱਦਾਂ ਨਹੀਂ ਯਾਰ, ਕਮਾਲ ਹੋ ਗਈ ਆ। ਤੂੰ ਇਕੱਲਾ ਇਮਾਨਦਾਰ ਰਹਿ ਗਿਆ ਤੇ ਬਾਕੀ ਬੇਈਮਾਨ ਨੇ।
ਹੂੰ ਹੂੰ।
ਇਹ ਤੇ ਜਦੋਂ ਕਦੀ ਦਾਦੇ ਦੀਆਂ ਕਦੀ ਪੋਤੇ ਦੀਆਂ ਚੀਕਾਂ ਕਢਵਾ ਦਾਂਗੇ, ਫਿਰ ਦੱਸਾਂਗੇ ਕੌਣ ਇਮਾਨਦਾਰ ਆ। ਕਿਹੜੀ ਇਮਾਨਦਾਰੀ ਦੀਆਂ ਗੱਲਾਂ ਕਰਦੇ ਨੇ?